ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਬੈਰਾਗਣ ਮਹੱਲਾ ਪਹਿਲਾ। ਹਰਣੀ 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 ਹੋਵਾ ਬਨ ਬਸਾ।
ਇਹ ਜਿਹੜਾ ਬਰਾਗਣ ਹੈ ਨਾ, ਇਹਨੂੰ ਦਲਾਵਾਂ ਜਿਹੜੀਆਂ ਦੀਰਘ ਲਾ ਕੇ ਉਚਾਰਨ ਕਰਨਾ। ਗੌੜੀ ਬੈਰਾਗਣ ਮਹੱਲਾ ਪਹਿਲਾ।
ਗੌੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਵਾ ਬਨ ਬਸਾ।
ਬਾਨ ਪੋਲਾ ਉਚਾਰਨ ਕਰਨਾ। ਹਰਣੀ ਹੋਵਾ ਬੰਦ ਬਸਾ।
ਕੰਦ ਮੂਲ ਚੁਣ ਚੁਣ ਖਾਉ।
ਹਾਂ, ਕੰਦ ਮੂਲ ਚੁਣ ਖਾਉ, ਇਹਨੂੰ ਕੰਧ ਨਹੀਂ ਕਹਿ ਦੇਣਾ।
ਗੁਰ ਪ੍ਰਸਾਦੀ ਮੇਰਾ ਸਹੁ ਮਿਲੈ। ਵਾਰ ਵਾਰ ਹਉ ਜਾਉ ਜੀਉ। ਮੈਂ ਬਨਜਾਰਨ RAM ਕੀ।
ਮੈਂ ਬਨਜਾਰਨ ਰਾਮ ਕੀ।
ਮੈਂ ਬਨਜਾਰਨ RAM ਕੀ। ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਕੋਕਿਲ ਹੋਵਾ ਅੰਬ ਬਸਾ।
ਬੱਸਾ ਨਹੀਂ ਕਹਿਣਾ, ਪੋਲਾ ਬਸਾ ਪੋਲਾ ਹੀ ਬੋਲਣਾ।
ਬਸਾ
ਕੋਕਿਲ ਹੋਵਾ ਅੰਬ ਬਸਾ।
ਕੋਕਿਲ ਹੋਵਾ ਅੰਬ ਬਸਾ। ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸਹੁ ਮਿਲੈ। ਦਰਸ਼ਨ ਰੂਪ ਅਪਾਰ। ਮਛਲੀ ਹੋਵਾ ਜਲ ਬਸਾ। ਜੀ ਜੰਤ ਸਭ ਸਾਰ। ਉਰਵਾਰ ਪਾਰ ਮੇਰਾ ਸਹੁ ਮਿਲੈ।
ਸੋਹ ਵਸੈ।
ਉਰਵਾਰ ਪਾਰ ਮੇਰਾ ਸਹੁ ਵਸੈ। ਹਉ ਮਿਲਉਗੀ ਬਾਹ ਪਸਾਰ।
ਮਿਲੋਗੀ ਨਹੀਂ ਕਹਿਣਾ, ਹਉ ਮਿਲੋਗੀ।
ਮਿਲਉਗੀ
ਮਿਲਾਓ ਦੇ ਵਿੱਚ ਡੈਸ਼ ਦੇ ਕੇ ਗੀ ਨਾਲ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ। ਹਉ ਮਿਲਾਓਗੀ ਬਾਹ ਪਸਾਰ।
ਹਉ ਮਿਲਉਗੀ ਬਾਹ ਪਸਾਰ। ਨਾਗਨ ਹੋਵਾ ਧਰ ਵਸਾ। ਸ਼ਬਦ ਵਸੈ ਭਉ ਜਾਏ।
ਹੁਣ ਨਾਗਨ ਥੋੜਾ ਜਿਹਾ ਕਸ ਕੇ ਹੀ ਬੋਲਣਾ। ਨਾਗਨ ਹੋਵਾ ਧਰ ਵਸਾ।
ਨਾਨਕ ਸਦਾ ਸੁਹਾਗਣੀ।
ਸ਼ਬਦ ਵਸੈ ਭਾਉ ਜਾਏ। ਹਾਂਜੀ, ਚਲੋ। ਨਾਨਕ
ਨਾਨਕ ਸਦਾ ਸੁਹਾਗਣੀ।
ਸੋਹਾਗਣੀ ਹੋੜਾ ਹੈਗਾ।
ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ।
ਗੌੜੀ ਪੂਰਬੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ। ਤਿਤ ਘਰ ਗਾਵਹੁ ਸੋਹਿਲਾ ਸਿਵਰਹੁ ਸਿਰਜਣਹਾਰੋ। ਇੱਥੇ ਸਿਵਰਹੁ ਪਾਠ ਹੈ, ਸੋਹਿਲਾ ਸਾਹਿਬ ਦੇ ਵਿੱਚ ਸਿਵਰਿਹੁ ਪਾਠ ਹੈ, ਧਿਆਨ ਨਾਲ ਉਚਾਰਨ ਕਰਨਾ। ਇੱਥੇ ਸਿਵਰਹੁ ਸਿਰਜਣਹਾਰੋ। ਤੁਮ ਗਾਵਹੁ ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ। ਇਕਾ ਤੇ ਪਦ ਤੇ ਠਮਕ ਲਾ।
ਹਉ ਵਾਰੀ ਜਾਉ ਜਿਤ ਸੋਹਿਲੈ ਸਦਾ ਸੁਖ ਹੋਏ। ਹਉ ਵਾਰੀ ਜਾਉ ਜਿਤ ਸੋਹਿਲੈ, ਇੱਥੇ ਲਾ ਲਓ। ਹਉ ਵਾਰੀ ਜਾਉ ਜਿਤ ਸੋਹਿਲੈ ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ ਦੇਖੈਗਾ ਦੇਵਨਹਾਰ। ਇੱਥੇ ਦੇਖੈਗਾ ਹੈ, ਉੱਥੇ ਦੇਖੇਗਾ ਪਾਠ ਹੈ। ਇੱਥੇ ਖੱਖੇ ਦੇ ਦਲਾਵਾਂ ਹਨ। ਦੇਖੈਗਾ ਦੇਵਨਹਾਰ। ਤੇਰੇ ਦਾਨਾ ਕੀਮਤ ਨਾ ਪਵੈ ਤਿਸ ਦਾਤੇ ਕਵਣ ਸੁਮਾਰ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵਹ ਤੇਲ। ਦੇਹ ਸੱਜਣ ਆਸੀਸੜੀਆ, ਉੱਥੇ ਅਸੀਸੜੀਆ, ਇੱਥੇ ਐੜੇ ਦੇ ਕੰਨਾ ਵੀ ਹੈ, ਆਸੀਸੜੀਆ। ਦੇਹ ਸੱਜਣ ਆਸੀਸੜੀਆ। ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਇਹ ਸੱਦੜੇ ਉਚਾਰਨ ਕਰਨਾ ਕਸ ਕੇ। ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਆਵਨ।
ਰਾਗ ਗੌੜੀ ਗੁਆਰੇਰੀ ਮਹੱਲਾ ਤੀਜਾ।
ਇਹ ਮੰਗਲ ਸ਼ੁੱਧ ਕਰ ਲਿਓ। ਪ੍ਰਾਤਨ ਸਰੂਪਾਂ ਚ ਮੰਗਲ ਇਸ ਤਰ੍ਹਾਂ ਹੈ। ਰਾਗ ਗੌੜੀ, ਰਾਗ ਗੌੜੀ ਮਹੱਲਾ ਤੀਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਫੇਰ ਡੰਡੀਆਂ, ਫੇਰ ਅੱਗੇ ਆ ਗੌੜੀ ਗੁਆਰੇ ਦੀ, ਫੇਰ ਦੋ ਡੰਡੀਆਂ। ਇਸ ਤਰ੍ਹਾਂ ਪ੍ਰਾਤਨ ਸਰੂਪਾਂ ਦੇ ਵਿੱਚ ਮੰਗਲ ਸ਼ੁੱਧ ਹੈ। ਇਸ ਤਰ੍ਹਾਂ ਹੀ ਸੰਪਰਦਾ ਦੇ ਵਿੱਚ, ਟਕਸਾਲ ਦੇ ਵਿੱਚ ਮੰਗਲ ਸ਼ੁੱਧ ਕਰਾਇਆ ਜਾਂਦਾ ਹੈ। ਰਾਗ ਗੌੜੀ ਮਹੱਲਾ ਤੀਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਥੇ ਦੋ ਡੰਡੀਆਂ ਹਨ। ਫਿਰ ਗੌੜੀ ਗੁਆਰੇ ਦੀ, ਫਿਰ ਦੋ ਡੰਡੀਆਂ।
ਰਾਗ ਗੌੜੀ ਮਹੱਲਾ ਤੀਜਾ ਚੌਪਦੇ।
ਚੌਪਦੇ।
ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੌੜੀ ਗੁਆਰੇਰੀ। ਗੁਰ ਮਿਲਿਆ ਹਰ ਮੇਲਾ ਹੋਈ।
ਹਰ ਮੇਲਾ ਇਕੱਠਾ ਨਹੀਂ ਕਹਿਣਾ, ਹਰ ਮੇਲਾ ਹੋਈ।
ਗੁਰ ਮਿਲਿਆ ਹਰ ਮੇਲਾ ਹੋਈ। ਆਪੇ ਮੇਲ ਮਿਲਾਵੈ ਆਪੇ ਮੇਲ ਮਿਲਾਵੈ ਸੋਈ।
ਆਪੇ, ਇੱਥੇ ਵਿਸਰਾਮ।
ਮੇਰਾ ਪ੍ਰਭ ਸਭ ਬਿਦ ਆਪੇ ਜਾਣੈ, ਹੁਕਮੇ ਮੇਲੇ ਸ਼ਬਦ ਪਛਾਣੈ। ਸਤਿਗੁਰ ਕੈ ਭੈ ਭਰਮ ਭਉ ਜਾਏ।
ਇਹ ਭੈ ਨਹੀਂ ਬੋਲਣਾ, ਇਹਨੂੰ ਬੋਲਣਾ ਭੈ, ਇਸ ਤਰ੍ਹਾਂ ਉਚਾਰਨ ਕਰਨਾ ਭੈ।
ਸਤਿਗੁਰ ਕੈ ਭੈ ਭਰਮ ਭਉ ਜਾਏ, ਭੈ ਰਾਚੈ ਸਚ ਰੰਗ ਸਮਾਏ। ਰਹਾਉ। ਗੁਰ ਮਿਲਿਆ ਹਰ ਮਨ ਵਸੈ ਸੁਭਾਇ।
ਹਰ ਮਨ ਪਾਠ ਇਕੱਠਾ ਨਹੀਂ ਕਰਨਾ, ਹਰ ਤੇ ਯਮਕ ਲੱਗ ਜੇਗੀ। ਹਰ ਮਨ ਵਸੈ ਸੁਭਾਇ।
ਗੁਰ ਮਿਲਿਆ ਹਰ ਮਨ ਵਸੈ ਸੁਭਾਇ। ਮੇਰਾ ਪ੍ਰਭ ਮੇਰਾ ਪ੍ਰਭ ਭਾਰਾ ਕੀਮਤ ਨਹੀਂ ਪਾਏ।
ਭਾਰਾ।
ਸ਼ਬਦ ਸਾਲਾਹੈ ਅੰਤ ਨ ਪਾਰਾਵਾਰ। ਮੇਰਾ ਪ੍ਰਭ ਬਖਸ਼ੇ ਬਖਸ਼ਨਹਾਰ।
ਆ ਖੱਖਾ ਹੀ ਉਚਾਰਨ ਕਰਨਾ, ਬਖਸ਼ੇ ਬਖਸ਼ਣਹਾਰ।
ਗੁਰ ਮਿਲਿਆ ਸਭ ਮਤ ਬੁੱਧ ਹੋਏ, ਮਨ ਨਿਰਮਲ ਵਸੈ ਸਚ ਸੋਏ। ਸਾਚ ਵਸੈ ਸਾਚੀ ਸਭ ਕਾਰ, ਊਤਮ ਕਰਨੀ ਸ਼ਬਦ ਵਿਚਾਰ। ਗੁਰ ਤੇ ਸਾਚੀ ਸੇਵਾ ਹੋਏ, ਗੁਰਮੁਖ ਨਾਮ ਪਛਾਣੈ ਕੋਇ। ਜੀਵੈ ਦਾਤਾ ਦੇਵਨਹਾਰ।
ਜੀਵੈ ਦਾਤਾ।
ਜੀਵੈ ਦਾਤਾ ਦੇਵਨਹਾਰ, ਨਾਨਕ ਹਰ ਨਾਮੇ ਲੱਗੈ ਪਿਆਰ।
ਨਾਨਕ ਤੇ ਵਿਸਰਾਮ। ਨਾਨਕ ਹਰ ਨਾਮੇ ਲੱਗੈ ਪਿਆਰ।
ਗੌੜੀ ਗੁਆਰੇਰੀ ਮਹੱਲਾ ਤੀਜਾ। ਗੁਰ ਤੇ ਗਿਆਨ ਪਾਏ ਜਨ ਕੋਇ, ਗੁਰ ਤੇ ਬੂਝੈ ਸੀਝੈ ਸੋਇ। ਗੁਰ ਤੇ ਸਹਿਜ ਸਾਚ ਵਿਚਾਰ,
ਗੁਰ ਤੇ ਸਹਿਜ ਸਾਚ ਵਿਚਾਰ।
ਗੁਰ ਤੇ ਪਾਏ ਮੁਕਤ ਦੁਆਰ। ਪੂਰੈ ਭਾਗ ਮਿਲੈ ਗੁਰ ਆਏ, ਸਾਚੈ ਸਹਿਜ ਸਾਚ ਸਮਾਇ। ਰਹਾਉ। ਗੁਰ ਮਿਲਿਆ ਤ੍ਰਿਸ਼ਨਾ ਅਗਨ ਬੁਝਾਏ, ਗੁਰ ਤੇ ਸ਼ਾਂਤ ਵਸੈ ਮਨ ਆਏ।
ਹਾਂ, ਮਨ ਆਏ ਇਕੱਠਾ ਨਹੀਂ ਕਹਿਣਾ, ਮਨ ਆਏ ਵੱਖਰਾ, ਬੁਝਾਏ ਪੋਲਾ ਉਚਾਰਨ ਕਰਨਾ।
ਗੁਰ ਤੇ ਪਵਿੱਤ ਪਾਵਨ ਸੁਚ ਹੋਏ, ਗੁਰ ਤੇ ਸ਼ਬਦ ਮਿਲਾਵਾ ਹੋਏ। ਬਾਝ ਗੁਰੂ ਸਭ ਭਰਮ ਭੁਲਾਈ, ਬਿਨ ਨਾਵੈ ਬਹੁਤਾ ਦੁਖ ਪਾਈ। ਗੁਰਮੁਖ ਹੋਵੈ ਸੋ ਨਾਮ ਧਿਆਈ, ਦਰਸ਼ਨ ਸੱਚਾ ਸੱਚੀ ਪਤ ਹੋਈ। ਕਿਸਨੋ ਕਹੀਐ ਦਾਤਾ ਇਕ ਸੋਈ, ਕਿਰਪਾ ਕਰੇ ਸ਼ਬਦ ਮਿਲਾਵਾ ਹੋਈ। ਮਿਲ ਪ੍ਰੀਤਮ ਸਾਚੇ ਗੁਣ ਗਾਵਾ, ਨਾਨਕ ਸਾਚੇ ਸਾਚ ਸਮਾਵਾ।
ਗੌੜੀ ਗੁਆਰੇਰੀ ਮਹੱਲਾ ਤੀਜਾ। ਸੋ ਥਾਉ ਸੱਚ।
ਇਹ ਪਾਠ ਵੀ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਸੁਥਾਵ ਸੱਚ ਲਿਖਿਆ ਹੋਇਆ, ਸੁਥਾਵ ਪਦਛੇਦ ਸਰੂਪਾਂ ਚ ਹੁਣ ਇਕੱਠਾ ਹੀ ਪਾਠ ਹੈ। ਸੁਥਾਵ ਦਾ ਅਰਥ ਹੈ ਸ੍ਰੇਸ਼ਟ ਥਾਂ, ਯਾਨੀ ਸਤਸੰਗਤ ਰੂਪੀ ਥਾਂ।
ਸੁਥਾਉ ਸੱਚ ਮਨ ਨਿਰਮਲ ਹੋਏ, ਸੱਚ ਨਿਵਾਸ ਕਰੇ ਸੱਚ ਸੋਏ। ਸੱਚੀ ਬਾਣੀ ਜੁਗ ਚਾਰੇ ਜਾਪੈ, ਸਭ ਕਿਛ ਸਾਚਾ ਆਪੇ ਆਪੈ। ਕਰਮ ਹੋਵੈ ਸਤ ਸੰਗ ਮਿਲਾਏ, ਹਰ ਗੁਣ ਗਾਵੈ ਬੈਸ ਸੁਥਾਏ।
ਸੁਥਾਏ ਇਹ ਵੀ ਪਾਠ ਇਕੱਠਾ ਹੀ ਹੈ।
ਰਹਾਉ। ਜਲੋ ਇਹ ਜਿਹਵਾ।
ਜਲੋ ਇਹ ਨਹੀਂ ਕਹਿਣਾ ਇਹਨੂੰ, ਈੜੀ ਲਾਂ ਹਾਹੇ ਲਾਂ ਇਹ, ਈੜੀ ਸਿਆਰੀ ਹਾਹਾ ਇਹ, ਇਸ ਤਰ੍ਹਾਂ ਉਚਾਰਨ ਕਰ।
ਜਲੋ ਇਹ ਜਿਹਵਾ ਦੂਜੈ ਭਾਇ, ਹਰ ਰਸ ਨਾ ਚਾਖੈ।
ਰਸ ਕਸ ਕੇ ਨਹੀਂ ਬੋਲਣਾ, ਹਰ ਰਸ ਨਾ ਚਾਖੈ।
ਹਰ ਰਸ ਨਾ ਚਾਖੈ ਫੀਕਾ ਆਲਾਇ, ਬਿਨ ਬੂਝੇ ਤਨ ਮਨ ਫੀਕਾ ਹੋਏ।
ਹਾਂ, ਫੀਕਾ, ਇਹਨੂੰ ਫਿੱਕਾ ਨਹੀਂ ਕਹਿ ਦੇਣਾ, ਫੱਫਾ ਸ਼ੁੱਧ ਫੀਕਾ ਉਚਾਰਨ ਕਰਨਾ।
ਬਿਨ ਨਾਵੈ ਦੁਖੀਆ ਚੱਲਿਆ ਰੋਏ, ਰਸਨਾ ਹਰ ਰਸ ਚਾਖਿਆ।
ਰਸਨਾ ਇੱਥੇ ਯਮਕ ਲਾ ਦੇਣੀ ਹੈ, ਰਸਨਾ ਹਰ ਰਸ ਚਾਖਿਆ।
ਰਸਨਾ ਹਰ ਰਸ ਚਾਖਿਆ ਸਹਿਜ ਸੁਭਾਇ, ਗੁਰ ਕਿਰਪਾ ਤੇ ਸੱਚ ਸਮਾਏ। ਸਾਚੇ ਰਾਤੀ ਗੁਰ ਸ਼ਬਦ ਵਿਚਾਰ, ਅੰਮ੍ਰਿਤ ਪੀਵੈ ਨਿਰਮਲ ਧਾਰ। ਨਾਮ ਸਮਾਵੈ ਜੋ ਭਾਡਾ ਹੋਏ, ਊਂਧੈ ਭਾਂਡੈ ਟਿਕੈ ਨਾ ਕੋਏ।
ਹੁਣ ਇੱਥੇ ਨਾਲ ਹੀ ਭਾਡਾ ਪਦ ਆਇਆ ਹੈ, ਇੱਥੇ ਬਿੰਦੀ ਨਹੀਂ ਹੈ, ਅੱਗੇ ਦੋ ਬਿੰਦੀਆਂ ਹਨ, ਭਾਂਡਾ ਉੱਥੇ ਬਿੰਦੀ ਲੱਗੀ ਹੋਈ ਹੈ, ਇਸ ਕਰਕੇ ਇੱਥੇ ਭਾਡਾ ਹੀ ਉਚਾਰਨ ਕਰਨਾ, ਇੱਥੇ ਭਾਂਡਾ ਉਚਾਰਨ ਕਰਨਾ। ਨਾਮ ਸਮਾਵੈ ਜੋ ਭਾਡਾ ਹੋਏ, ਉਂਦਾ ਭਾਂਡਾ ਟਿਕੈ ਨਾ ਕੋਈ।
ਗੁਰ ਸਬਦੀ ਮਨ ਨਾਮ ਨਿਵਾਸ, ਨਾਨਕ ਸੱਚ ਭਾਂਡਾ।
ਇੱਥੇ ਵੀ ਬਿੰਦੀ ਆ ਗਈ ਹੈ, ਯਾਨੀ ਦੇਖ ਲਓ ਵੀ ਜਿੱਥੇ ਮਹਾਰਾਜ ਨੇ ਬਿੰਦੀ ਬਿੰਦੀ ਯਾਨੀ ਲਾਉਣੀ ਸੀ ਤੇ ਭਾਡੇ ਤੇ ਵੀ ਲਾ ਦਿੰਦੇ ਭਾਈ ਸਾਹਿਬ ਭਾਈ ਗੁਰਦਾਸ ਜੀ ਜਾਂ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਪਰੰਤੂ ਇੱਥੇ ਭਾਡਾ ਹੀ ਲਿਖਿਆ ਔਰ ਨਾਲ ਹੀ ਅਗਲੀ ਪੰਕਤੀ 'ਚ ਭਾਂਡਾ ਲਿਖਿਆ। ਇੱਥੋਂ ਇਹ ਸਪਸ਼ਟ ਹੁੰਦਾ ਹੈ ਵੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ। ਜਿਵੇਂ ਗੌੜੀ ਕੀ ਵਾਰ ਦੇ ਵਿੱਚ ਵੀ ਆ ਜਾਂਦਾ, ਇਸ ਤਪੈ ਨੂੰ ਤਿੱਥੈ ਖੜ ਪਾਇਓ ਜਿੱਥੈ ਮਹਾ ਮਹਾ ਹਤਿਆਰਿਆ। ਇੱਕ ਮਹਾ ਦੇ ਪਦ ਤੇ ਬਿੰਦੀ ਨਹੀਂ ਹੈ, ਦੂਜੇ ਨਾਲੇ ਪਦ ਤੇ ਮਹਾ ਬਿੰਦੀ ਹੈ। ਉਹੀ ਪੰਕਤੀ ਇੱਥੇ ਹੈ, ਭਾਂਡਾ ਤੇ ਭਾਡਾ, ਇਸ ਕਰਕੇ ਧਿਆਨ ਨਾਲ ਉਚਾਰਨ ਕਰਨਾ ਹੈ।
ਔਰ ਇਸ ਇੱਥੋਂ ਸੇਧ ਮਿਲਦੀ ਹੈ। ਤਾਂ ਹੀ ਸੰਪਰਦਾ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਵਿਦਿਆਰਥੀਆਂ ਨੂੰ ਵੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ, ਜਿੱਥੇ ਨਹੀਂ ਬਿੰਦੀ ਲੱਗੀ ਉੱਥੇ ਨਹੀਂ ਲਾਉਣੀ। ਨਹੀਂ ਤਾਂ ਅੱਜ ਕੱਲ ਨਵੀਨ ਦਾ ਫਿਰ ਨੱਕ ਦੇ ਵਿੱਚ ਹੀ ਬਿੰਦੀ ਫਿੱਟ ਹੋ ਗਈ ਹੈ, ਗਾਵਾਂ ਯਾਵਾਂ ਕਰਾਵਾਂ ਮਾਵਾਂ ਖਾਵਾਂ, ਇਉਂ ਹੀ ਕਰਾਈ ਜਾਂਦੀ ਹੈ।
ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ।
ਗੌੜੀ ਗੁਆਰੇ ਦੀ ਮਹੱਲਾ ਤੀਜਾ। ਇੱਕ ਗਾਵਤ ਰਹੇ ਮਨ ਸਾਧ ਨ ਪਾਏ, ਹਉਮੈ ਵਿੱਚ ਗਾਵਹਿ ਬਿਰਥਾ ਜਾਏ। ਗਾਵਣ ਗਾਵਹਿ ਜੇਨ ਨਾਮ ਪਿਆਰ, ਸਾਚੀ ਬਾਣੀ ਸ਼ਬਦ ਵਿਚਾਰ। ਗਾਵਤ ਰਹੈ ਜੇ ਸਤਿਗੁਰ ਭਾਵੈ, ਮਨ ਤਨ ਰਾਤਾ ਨਾਮ ਸੁਹਾਵੈ। ਰਹਾਉ। ਇੱਕ ਗਾਵਹਿ ਇੱਕ ਭਗਤ ਕਰੇ, ਨਾਮ ਨ ਪਾਵਹਿ ਬਿਨ ਅਸਨੇਹ। ਇਹ ਨਾਮ ਇੱਥੇ ਯਮਕ ਲਾ ਦੇਣੀ ਹੈ। ਨਾਮ ਨ ਪਾਵਹਿ ਬਿਨ ਅਸਨੇਹ, ਇਹਨੂੰ ਅਸਨੇਹ ਆਹੇ ਦੇ ਲਾਂ ਨਹੀਂ ਲਾ ਦੇਣੀ, ਅਸਨੇਹ ਇਸ ਤਰ੍ਹਾਂ ਉਚਾਰਨ ਕਰਨਾ। ਸੱਚੀ ਭਗਤ ਗੁਰ ਸ਼ਬਦ ਪਿਆਰ, ਆਪਣਾ ਪਿਰ ਰਾਖਿਆ ਸਦਾ ਔਰ ਧਾਰ। ਭਗਤ ਕਰਹਿ ਮੂਰਖ ਆਪ ਜਣਾਵਹਿ, ਨਚ ਨਚ ਟੱਪਹਿ ਬਹੁਤ ਦੁਖ ਪਾਵਹਿ। ਨੱਚਿਆ ਟੱਪਿਆ ਭਗਤ ਨ ਹੋਏ, ਸ਼ਬਦ ਮਰੈ ਭਗਤ ਪਾਏ ਜਨ ਸੋਏ। ਭਗਤ ਵਸ਼ਲ, ਇਹ ਵਸ਼ਲ ਜਿਹੜਾ ਪਦ ਹੈ ਇਹਨੂੰ ਪੋਲਾ ਹੀ ਉਚਾਰਨ ਕਰਨਾ, ਵਛਲ ਨਹੀਂ ਕਹਿਣਾ। ਭਗਤ ਵਸ਼ਲ ਭਗਤ ਕਰਾਏ ਸੋਏ, ਸੱਚੀ ਭਗਤ ਵਿੱਚੋ ਆਪ ਖੋਏ। ਮੇਰਾ ਪ੍ਰਭ ਸਾਚਾ ਸਭ ਵਿਦ ਜਾਣੈ, ਨਾਨਕ ਬਖਸ਼ੀ ਨਾਮ ਪਛਾਣੈ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।